Hello, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਅੱਜ ਆਪਾਂ ਵਲੌਗ ਦੀ ਸਟਾਰਟਿੰਗ ਕਰ ਰਹੇ ਹਾਂ, ਗਿਆਰਾਂ ਵੱਜ ਗਏ ਆ। ਤੇ ਬਸ ਇਹ ਤੋਂ ਪਹਿਲਾਂ ਅੱਜ ਹੈ ਜਿਹੜਾ ਇੰਨਾ ਜ਼ਿਆਦਾ ਬਿਜੀ ਸੀ ਨਾ, ਬਾਹਲਾ ਜ਼ਿਆਦਾ ਬਿਜੀ ਸੀਗੇ ਖੇਤ, ਕਿਉਂਕਿ ਕੰਮ ਚੱਲ ਪਿਆ ਝੋਨੇ ਦਾ, ਤਾਂ ਕਰਕੇ ਉਹ ਜਲਦੀ ਚਲੇ ਗਏ ਸੀ। ਫਿਰ ਹਨਾ ਪਹਿਲੀ ਗੱਲ ਤਾਂ ਪਾਣੀ ਧਾਣੀ ਦਾ ਜਿਹੜਾ ਕੰਮ ਉਹੀ ਨਹੀਂ ਲੋਟ ਆਉਂਦਾ, ਬਰਫ਼ ਪਾ ਲਓ ਡੋਂਗੇ ਭਰ ਭਰ ਫਰਿੱਜ 'ਚ ਰੱਖ ਦਿਓ, ਆਹੀ ਚੱਲੀ ਜਾਂਦਾ। ਫਿਰ ਉਹਨਾਂ ਦਾ ਰੋਟੀ ਟੁੱਕ ਵਗੈਰਾ ਬੰਨ੍ਹ ਕੇ ਖੇਤ ਤੋਰਿਆ, ਤਾਂ ਕਰਕੇ ਜਿਹੜੇ ਕੰਮ ਹੈ ਇੰਨੇ ਜ਼ਿਆਦੇ ਸੀਗੇ ਨਾ।
ਮੰਮਾ।
ਹਾਂਜੀ, ਦੱਸ। ਭੁੱਖ ਲੱਗੇ ਚਾਹ ਬਣਾ ਲੈਂਦੀ। ਤੇ ਫਿਰ ਇਹ ਤੋਂ ਬਾਅਦ ਆਪਾਂ
ਚਾਹ ਕੀ ਹੋਊਗਾ? ਕੁਝ ਖਾਣਾ।
ਇਹ ਤੋਂ ਬਾਅਦ ਬਸ ਆਪਾਂ ਘਰ ਦੇ ਜਿਹੜੇ ਸਾਰੇ ਕੰਮ ਕਾਰ ਨਿਬੇੜ ਕੇ ਫਿਰ ਗਏ ਪਸ਼ੂਆਂ ਵੱਲ। ਮੈਂ ਕਿਹਾ ਵੀ ਚੱਲ ਆਪਦੇ ਸਾਰੇ ਕੰਮ ਨਿਬੜਨ ਤੋਂ ਬਾਅਦ ਨਾ ਇੱਕ ਵਾਰੀ ਪਸ਼ੂਆਂ ਦਾ ਗਏ ਸੀਗੇ ਫੁਹਾਰੇ ਛੱਡਣ। ਅੱਜ ਉਹਨਾਂ ਨੂੰ ਪਤਾ ਨਹੀਂ ਕੀ ਪ੍ਰੋਬਲਮ ਹੋਈ ਹੈ, ਚੱਲੇ ਨਹੀਂ ਹੈਗੇਗੇ। ਫਿਰ ਇੱਕ ਵਾਰੀ ਪਸ਼ੂਆਂ ਨੂੰ ਉੱਥੇ ਨਵਾ ਕੇ ਕੋਸ਼ਿਸ਼ ਵੀ ਕੀਤੀ ਕਿ ਸਹੀ ਹੋ ਜਾਣ ਫੁਹਾਰੇ ਜੇ, ਬਟ ਨਹੀਂ ਹੋਏ ਹੈਗੇ। ਚਲੋ ਫਿਰ ਹੁਣ ਹਾਰ ਕੇ ਵੇਖੀ ਜਾਊਗੀ ਵੀ ਉਹਨਾਂ ਨੂੰ ਬੁਲਾ ਲਾਂਗੇ। ਚਾਹ ਪਾਣੀ ਕਰਕੇ ਹੁਣ ਆਏ ਸੀ ਆਪਾਂ ਅੰਦਰ ਤੇ ਬੱਚਿਆਂ ਨੂੰ ਦਿੱਤਾ ਨਵਾ। ਹੁਣ ਮੈਡਮ ਇਹ ਵਿਹਲੀਆਂ ਹੋ ਕੇ ਫੋਨ ਤੇ ਲੱਗ ਗਈਆਂ। ਹੁਣ ਤਿੰਨੋਂ ਜਾਣਗੀਆਂ ਨਹਾ ਕੇ ਤੇ ਫੋਨ ਤੇ ਲੱਗ ਗਈਆਂ ਗੀਆਂ। ਚਲੋ ਹੁਣ ਕਿ ਖਾਣ ਨੂੰ ਚਾਹ ਨਾਲ ਵੀ ਕੁਛ ਹੋਵੇ, ਚਾਹ ਬਣਾ ਲਿਆਂਦੀ ਆਪਾਂ ਇਹਨਾਂ ਦੀ, ਬੱਚਿਆਂ ਦੀ। ਤੇ ਅੱਜ ਕੀ ਲੈ ਕੇ ਆਵਾਂ ਖਾਣ ਨੂੰ?
ਮੰਮਾ, ਜਾਣਾ ਕੁਝ ਖਾਣ ਨੂੰ ਲੱਗ ਰਹਾ।
ਅੱਜ ਨਾ ਸੋਮਾ ਸੁਬਾਹ ਦਾ ਜਿਹੜਾ ਮੌਸਮ ਸੀ, ਇੰਨੀ ਜ਼ਿਆਦਾ ਹੁਮਸ ਸੀਗੀ ਜਿਹੜੀ ਯਾਨੀ ਕਿ ਬਣੀ ਹੋਈ ਸੀਗੀ, ਤੇ ਬਟ ਹੁਣ ਹਵਾ ਚੱਲ ਪਈ ਹੈਗੀ ਤੇ ਹੁਣ ਤਾਂ ਯਾਨੀ ਕਿ ਕਹਿੰਦੇ ਹੁੰਦੇ ਹੁਣ ਤਾਂ ਮੀਂਹ ਆ ਜੇ ਫੇਰ ਹੀ ਹੈ, ਨਹੀਂ ਤਾਂ ਹੁਣ ਬਹੁਤ ਜ਼ਿਆਦਾ ਹੈ ਜਿਹੜੀ ਗਰਮੀ ਹੋਈ ਪਈ ਹੈ। ਨਾਲੇ ਖੇਤ ਵੀ ਝੋਨਾ ਲਾਉਣ ਵਾਲਿਆਂ ਨੂੰ ਵਿਚਾਰਿਆਂ ਨੂੰ ਬਹੁਤ ਜ਼ਿਆਦਾ ਔਖਾ ਹੈ। ਹਾਂਜੀ,
ਭੁੱਖ ਲੱਗ।
ਸੁਣੋ, ਤੁਹਾਡਾ ਢਿੱਡ ਕਦੋਂ ਭਰਿਆ ਹੁੰਦਾ ਹੈ ਦੱਸੋ ਪਹਿਲਾਂ ਮੈਨੂੰ।
ਮੰਮਾ।
ਭਰਿਆ ਹੁੰਦਾ ਕਿਸੇ ਵੇਲੇ? ਇੱਕ ਸਾਰਿਆਂ ਤੋਂ ਜਿਹੜਾ ਔਖਾ ਕੰਮ ਅੱਜ ਇਹਨਾਂ ਨੂੰ ਸਿਰ ਨਵਾਇਆ, ਬੜਾ ਔਖਾ ਲੱਗਦਾ ਵਾ ਸਿਰ ਨਵਾਉਣਾ। ਮੰਮੀ ਰਹਿ ਗਏ ਸੀਗੇ, ਮੰਮੀ ਦਾ ਕੰਮ ਰਹਿ ਗਿਆ ਸੀ। ਮੰਮੀ ਕਹਿੰਦੀ ਮੈਂ ਲੇਟਣਾ ਚਾਰ ਹੀ ਆਣਾ, ਫੇਰ ਹੀ ਪਹੁੰਚ ਜਾ ਕੇ ਅੰਦਰ।
ਭੁੱਖਿਆ ਹਾਂ।
ਭੁੱਖੇ ਰਹੋ। ਹਾਂ, ਸਾਢੇ ਤਿੰਨ ਹੋ ਗਏ ਆ ਅੱਜ। ਅੱਜ ਫੇਰ ਇਹਨਾਂ ਨੇ ਸੈਂਡਵਿਚ ਬਣਾਏ ਹੈਗੇ ਤੇ ਹੁਣ ਆਪਾਂ ਚਾਹ ਪਾਣੀ ਫੜਾਤਾ ਸੀ ਤੇ ਹੁਣ ਭੁੱਖੀਆਂ ਰੂਹਾਂ ਕਹਿਣੀਆਂ ਵੀ ਸਾਨੂੰ ਭਾਈ ਸ਼ੱਕਰ ਦੇ ਨਾਲ ਰੋਟੀ ਲਿਆ ਕੇ ਦਿਓ ਮੈਨੂੰ। ਸੈਂਡਵਿਚ ਦੇ ਨਾਲ ਇਹਨਾਂ ਦਾ ਕੁਝ ਵੀ ਨਹੀਂ ਬਣਿਆ। ਹੁਣ ਦੱਸਿਓ ਕੌਣ ਵੀ ਦੁਪਹਿਰੇ ਸ਼ੱਕਰ ਨਾਲ ਘਿਓ ਪਾ ਕੇ ਰੋਟੀ ਖਾਂਦਾ ਹੈ?
ਮੈਗੀ ਮੈਗੀ ਨਾਲ ਢਿੱਡ ਭਰ ਜਾਂਦਾ। ਕੋਈ ਨਾਲ ਸੈਂਡਵਿਚ।
ਮੈਗੀ ਨਾਲ ਹੁਣ ਕੱਲ ਨੂੰ ਮੈਗੀ ਬਣਾ ਲਿਓ। ਖਾਣ ਪੀਣ ਤੇ ਆ ਬਸ ਪੰਦਰਾਂ ਦਿਨ ਰਹਿ ਗਏ ਆ, ਖਾ ਲਓ, ਪੀ ਲਓ, ਭਰ ਲਓ ਢਿੱਡ, ਮੁੜ ਕੇ ਆ ਕੇ ਢਾਈ ਵਜੇ ਐ ਡਿੱਗਿਆ ਕਰਾਂਗੇ।
ਚਾਹ ਮਿਲ ਜਾਏ ਉਦੋਂ ਬਸ।
ਹਾਂ, ਉਹ ਤਾਂ ਬਸ ਆਉਂਦਿਆਂ ਨੂੰ ਚਾਹ ਮਿਲ ਜੇ ਜਾਂ ਬਸ ਸੌਣਾ ਸੌਣ ਦਾ ਟਾਈਮ ਮਿਲ ਜੇ।
ਸਮੋਸੇ।
ਨਹੀਂ ਵੀਰੇ, ਸਮੋਸੇ ਐਨੀ ਗਰਮੀ ਦੇ ਵਿੱਚ ਜ਼ਿਆਦਾ ਹੀ ਤਲਿਆ।
ਇਸ ਵਾਲੇ ਕਮਰੇ 'ਚ ਬੈਠ ਕੇ ਤਲਿਆ ਖਾਣ ਦਾ ਕੋਈ।
ਐਂ ਤਾਂ ਹੈਗਾ, ਬਟ ਐ ਗਰਮੀ ਹੁਣ ਤਾਂ ਘਰੇ ਰਹਿਣਾ ਰਹਿਣ ਦੀ ਆਦਤ ਪੈ ਗਈ, ਸੌਣ ਦੀ ਆਦਤ ਪੈ ਗਈ, ਫਿਰ ਇੱਕੇ ਦਮ ਜੇ ਚੇਂਜ ਹੋਊਗਾ ਥੋੜੇ ਜਿਹੇ ਦਿਨ ਲੱਗੂਗਾ, ਨਹੀਂ ਫਿਰ ਤੋਂ ਉਹੀ ਜਿਹੀ ਆਦਤ ਫੇਰ ਬਣ ਜੂਗੀ।
ਮੰਮਾ, ਮੰਮਾ,
ਹਾਂਜੀ।
ਸਕੂਲਾਂ ਚੋਂ ਨਾ ਗਰਮੀ ਚ ਆਈਸਕ੍ਰੀਮ ਹੀ ਮਿਲ ਜੇ ਬਸ।
ਅੱਛਾ, ਸਕੂਲਾਂ 'ਚ ਆਈਸਕ੍ਰੀਮ ਦਾ ਲੰਗਰ ਲੱਗ ਜੇ,
ਨਹੀਂ, ਸਕੂਲ ਚੋਂ ਆ ਕੇ ਨਾ ਬਸ।
ਆਉਂਦਿਆਂ ਨੂੰ ਆਈਸਕ੍ਰੀਮ ਮਿਲ ਜੇ, ਕੋਈ ਗੱਲ ਨਹੀਂ, ਮੈਂ ਜਮਾ ਜਾਇਆ ਕਰੂੰਗੀ, ਆਉਣ ਸਾਰ ਆਈਸਕ੍ਰੀਮ ਖਾ ਲਿਆ ਕਰੋ।
ਹਮ।
ਜਿਹੜੀ ਚੀਜ਼ ਆਪਦੇ ਹੱਥ ਵੱਸ ਉਹਦਾ ਤਾਂ ਕੋਈ ਗੱਲ ਨਹੀਂ। ਚਲੋ ਜੀ, ਫਿਰ ਇਹ ਦੁੱਧ ਦੇਣੇ ਆ, ਮੈਂ ਸੂਟ ਸਿਲਾਈ ਕਰਨ ਦੇ ਕੇ ਆਉਂਗੀ।
ਮਾਮੀ ਜੀ ਹੋਰ ਨੱਚਿਆ ਤਿਆਰ।
ਪਾਪਾ ਆਵਾਜ਼ ਮਾਰੀ ਜਾਂਦੇ, ਮੈਂ ਸ਼ਰਟਾਂ ਸਟਿਚ ਕਰਨ। ਹਾਂਜੀ, ਕੂਲਰ ਭਰਨ ਵਾਲਾ। ਪਾਪਾ ਬਾਜਾਂ ਮਾਰਨ ਲੱਗ ਗਏ ਸੀ, ਟੂਟੀ ਆਈ ਜਾਂਦੀ ਆ।
ਕਿੱਥੇ ਚੋਲ?
ਆਪਾਂ ਅਸੀਂ ਮੈਂ ਅੱਜ ਮੰਮੀ ਚੱਲੇ ਦਿੰਨੀ ਆ।
ਮੰਮਾ, ਚਾਹ ਦਿੱਤੀ ਕਰਕੇ ਲਾ ਲਓ।
ਮੈਂ ਆਪਦੀਆਂ ਸ਼ਰਟਾਂ ਸਟਿਚ ਕਰਨੀਆਂ ਦੇ ਕੇ ਆਉਣੀਆਂ, ਸਲਵਾਰਾਂ ਮੈਂ ਆਪੇ ਸਿਉਣੀਆਂ।
ਇਹ ਇੱਕ ਭੁੱਖੀ ਰੂਹ ਨੂੰ ਭੁੱਖ ਹੀ ਲੱਗਦੀ ਰਹਿੰਦੀ ਹੈ, ਜਿਹੜੀ ਅੱਜ ਮੈਨੂੰ ਲੜ ਕੇ ਤੇ ਹੁਣ ਸਾਡੀ ਬੰਦ ਹੀ ਨਹੀਂ ਪਈ।
ਉਹਦੇ ਭੈਣਾ ਲੜ ਪਈ ਆ। ਇਹਦੀ ਪਤਾ ਕੀ ਹੈ, ਇਹਦੀ ਬਾਂਹ ਉਹ ਸੀਗੀ, ਟੁੱਟ ਗਈ ਸੀਗੀ ਨਾ ਉਦੋਂ ਆਪਰੇਸ਼ਨ ਹੋਇਆ ਸੀ ਇਹਦਾ, ਦੁਖਦੀ ਹੈ।
ਫੋਨ ਐਡਿਕਟਡ।
ਇੱਥੋਂ ਨਾ ਫੜਿਆ ਕਰ ਇਹਦੀ ਬਾਂਹ, ਠੀਕ ਹੈ।
ਓਕੇ।
ਮੈਂ ਦੁਪੱਟਾ ਹੀ ਲਿਆਇਆ ਸੂਟ ਨਾਲ ਦਾ। ਹਮ ਚਲੇ ਹਮ ਚਲੇ ਹਮ ਚਲੇ।
ਭਾਨੋ ਜੀ ਚੱਕੋ ਟੈਂਚੀ।
ਮੰਮਾ, ਚਾਹ, ਮੈਂ ਚਾਹ ਪੀਣੀ।
ਭਾਨੋ ਜੀ, ਭਾਨੋ ਦੀ ਥਾਂ ਤੇ ਮਾਮੀ ਜੀ ਚੱਕੋ ਟੈਂਚੀ ਤੇ ਚਲੋ।
ਚਾਹ ਦਿੰਨੀ ਆ। ਚਲੋ ਟੈਂਕੀ ਤੇ ਚੱਕ ਕੇ
ਚਲੋ।
ਬੱਸ ਮਗਰੋਂ ਆਈ ਥੋੜਾ ਤਿਆਰ
ਦੋ ਸ਼ਰਟਾਂ ਆਪਾਂ ਦੇ ਆਏ ਸਟਿਚ ਕਰਨੀਆਂ ਤੇ ਦੋ ਭੈਣ ਕਹਿੰਦੀ ਵੀ ਤੁਸੀਂ ਆਹੋ ਕਰ ਦੋ, ਯਾਨੀ ਕਿ ਇਹਨੂੰ ਭਿਉਂ ਕੇ ਰੱਖਦੇ ਆ, ਫਿਰ ਜਿਹੜਾ ਕਾਟਨ ਆ ਨਾ ਚੜੂਗੀ ਨਾ, ਫਿਰ ਕੱਲ ਨੂੰ ਫੜਾ ਦਾਂਗੇ ਆਪਾਂ।
ਅਸੀਂ ਘਰੇ ਆ ਗਏ ਜਦੋਂ ਬੱਸ ਆ ਗਈ। ਪਾਣੀ ਦੇ
ਪਾਉਣੀ ਹੈਗੀ ਬਰਫ, ਮੈਂ ਮੈਂ ਆਪਦਾ ਇੰਨਾ ਕੁ ਕੰਮ ਕਰਦਾ, ਫਿਰ ਆਪਾਂ ਸਲਵਾਰਾਂ ਸਟਿਚ ਕਰਾਂਗੇ।
ਤੇ ਪਰ
ਸਬਜ਼ੀ ਕਾਹਦੀ ਬਣਾਉਣੀ ਆ ਅੱਜ?
ਪਤਾ ਨਹੀਂ ਭਾਈ ਦੁਕਾਨ
ਆਪਾਂ ਜਮਾ ਵੀ ਕੋਈ ਕਲਿੱਪ ਨਹੀਂ ਲੈਤੀ ਹੈਗੀ, ਕਲਿੱਪ ਨਹੀਂ ਲੈਤੀ।
ਕੀ ਕਿਉਂ?
ਸਬਜ਼ੀ ਅੱਜ ਸੱਚ ਆਪਾਂ ਦਾਲ ਬਣਾਉਣੀ ਆ।
ਮੂੰਗਾ।
ਲੈ ਦੱਸ ਕੁੜੇ, ਬੀਬੀ ਕਹਿੰਦੀ ਮੂੰਗਾ ਮੂੰਗੀ।
ਮੂੰਗਾ ਹੀ ਹੈ। ਥਾਣੇ ਕਾ ਤਾਂ ਇੰਨਾ ਵੇ।
ਉਹ ਕਹਿੰਦੀ ਮੇਰੇ ਘਰੇ ਥਾਂ ਹੈ ਨਹੀਂ ਇੰਨਾ, ਤੇ ਤੂੰ ਉਹ ਕਰਦੀ ਭਿਉਂ ਕੇ ਰੱਖਦੀ, ਕੱਲ ਨੂੰ ਫੜਾ ਜੀ ਇਹਨਾਂ ਨੂੰ, ਫਿਰ ਕਾਟਨ ਆ ਨਾ ਚੜੂਗੀ ਨਾ।
ਹੂੰ। ਕੁੜਤੀਆਂ
ਹੂੰ
ਕੁੜਤੀਆਂ ਤੋਂ
ਭੈਣੀ ਅੱਜ ਗਰਮੀ
ਪਾਣੀ ਡੋਲ ਡੋਲ ਟੋਆ ਡੁੰਮ ਲੱਗਿਆ ਪਿਆ ਟੂਟੀ ਨਾਲ, ਟੈਂਕੀ ਭਰ ਕੇ ਉਹਨਾਂ ਦੀ
ਠੀਕ ਆ।
ਕੋਕਰੇ ਦੇਈ ਗਿਆ ਗੈਣੀ।
ਤੁਹਾਡਾ ਬੀਬੀ ਪਾਪੇ ਦਾ ਤੁਹਾਨੂੰ ਦੋਨਾਂ ਭੈਣਾਂ ਨੂੰ ਮਿਲ ਗਿਆ।
ਹਾਂਜੀ।
ਆ ਲੈ ਸੀਟ।
ਹੁਣ ਸਾਡਾ ਟਾਈਮ ਹੋ ਗਿਆ ਸਕੈਸ਼ ਦਾ ਤੇ ਮਾਮੀ ਜੀ ਵਰਤਾਈ ਜਾਂਦੇ ਸਕੈਸ਼।
ਹੂੰ ਹੋ ਗਿਆ ਪੂਰਾ।
ਇਹ ਰਾਮ ਦਾ ਤਰਬੂਜ ਦੀ ਵਾਰੀ।
ਫਿਰ ਤਰਬੂਜ
ਫੇਰ ਇਹਦੀ ਵਾਰੀ, ਇਹਦੀ ਵਾਰੀ।
ਖਾਣ ਪੀਣ ਹੀ ਚੱਲੀ ਜਾਣਾ ਬਸ ਸਾਰਾ ਦਿਨ। ਉਹਦੇ ਚੋਂ ਲੈ ਲਓ ਜੱਗ ਚੋਂ।
ਸਾਰਿਆਂ ਚ ਵਰਤਾਇਆ ਜਾਊਗਾ ਸਕੈਸ਼। ਛਬੀਲ ਲੱਗੀ ਹੈ ਘਰੇ, ਛਬੀਲ।
ਮੈਂ ਕਹਿੰਦੀ ਤੇ ਫਿਰ ਸੁੱਤੇ ਜੀ ਮੈਂ ਕਿਹਾ ਮੈਂ ਦਾਦਾ ਨਾ ਆ ਜਾ।
ਕੌਣ ਕਹਿੰਦਾ?
ਹਾਂ ਭੈਣ ਜੀ।
ਤੜਕੇ ਭੱਲੇ ਨਾਲ ਚੜਾ ਦਿੰਨੇ ਆ।
ਕੀ ਨਾ?
ਕਦੋਂ ਆਇਆ ਫੋਨ?
ਭੱਲੇ ਨਾਲ ਚੜਾ ਦਿੰਨੇ ਆ। ਭੱਲਾ ਮੁਕਤਸਰ ਜਾਂਦਾ ਉਹ।
ਗਾਇਸ ਵੀਰੇ, ਸਕੈਸ਼ ਪੀ ਲਓ।
ਰਾਈਟ ਭੈਣੇ, ਕੈਸ਼। ਇੰਨੀ ਪਿਆਸ ਲੱਗੀ ਪਈ ਸੀ ਬਾਹਲੀ ਜ਼ਿਆਦਾ।
ਗਰਮੀ ਬਾਹਲੀ ਹੋ ਗਈ। ਸਕੂਲਾਂ 'ਚ ਕੀ ਹਾਲ ਬਣੂਗਾ?
ਮੀਂਹ ਆਉਣ ਲੱਗ ਜਾਣਾ ਹੁਣ ਤਾਂ।
ਉਹਦਾ ਚਾਹੀ ਮਰੀ ਜਾਵੇ ਫਿਰ ਮੈਂ ਮੁੜ ਕੇ।
ਸਵੇਰੇ ਜਾਂਦਾ ਨਹੀਂ ਉਹ, ਐਤਵਾਰ ਆ।
ਵਾਰੀ ਲੱਗਦੀ ਹੈ ਸਕੂਲ 'ਚ।
ਸਵੇਰੇ ਜਾਂਦਾ ਨਹੀਂ ਉਹ, ਐਤਵਾਰ ਆ, ਪਰਸੋਂ ਸੋਮਵਾਰ ਨੂੰ ਜਾਊਗਾ। ਅੱਠ ਵਜੇ ਤਾਰ ਦੂਗਾ ਜਾ ਕੇ।
मामी जी, क्या कर रहे हो?
ਛਿੱਦੀਆਂ ਲਾਉਣੇ ਆ, ਆ ਛਿੱਦੀਆਂ ਬੜੀਆਂ।
सुबिया लाइंग सुबिया।
ਮੈਂ ਉੱਧਰ ਵਾਰੀਆਂ ਲੱਗੀ।
यहाँ पे धियां वो मिट चुकी हैं।
ਵੀਰ ਉਹ ਲੋ ਲਾ ਲਾ ਵੀ ਨਹੀਂ ਮਰਦੀਆਂ, ਪਤਾ ਨਹੀਂ ਕਿੱਧਰੋਂ ਆਈ ਜਾਂਦੀਆਂ।
ਗਾਇਸ ਵੀਰੇ, ਤੁਸੀਂ ਸਾਨੂੰ ਨਾ ਟੈਕਨੀਕ ਦੱਸਿਓ ਮੱਖੀਆਂ ਮਾਰਨ ਦੀ।
ਆ ਤੇੜਾ ਅੱਜ ਕਿਵੇਂ ਨਿਕਲਣਗੇ?
और बताओ राजा मासी जी, कैसे हो? बीमार हुई पड़ी हैं बेचारी मासी।
ਆ ਅਰੇ ਚੱਕਰ ਗੁੱਡਾ ਜੀ ਨੂੰ ਤੁਸੀਂ ਵਿਚਾਰੇ ਲਿਆ ਕੇ ਸੱਚੀ।
ਕੋਠੇ ਤੇ ਚੱਲੀ ਸੀਰਤਾ।
ਉਹਦੇ ਚ ਕਿਵੇਂ ਕੱਢੀ ਹੈ?
ਉਹ ਉੱਥੇ ਜਾ ਵੜਾ ਤਾਂ ਉੱਧਰ ਲੈ ਜਾ।
चलो चलें कोठे पे। ਇੱਥੇ ਹੀ ਮਾਮੀ ਜੀ ਆਪਦੀ ਡਿਊਟੀ ਨਿਭਾਉਂਦੇ ਹੋਏ ਪੂਰੀ ਮਿਹਨਤ ਨਾਲ, ਲਗਨ ਨਾਲ।
ਕੋਠੇ ਤੇ ਚੱਲੋ।
ਗਾਇਸ ਵੀਰੇ, ਆਪਾਂ ਕੋਠੇ ਤੇ ਆ ਗਏ। ਗਾਇਸ ਵੀਰੇ,
ਉਹ ਥਾਂ ਬਣੀ ਹੋਈ ਹੈ।
ਸਨਸੈਟ ਕਿੰਨਾ ਸੋਹਣਾ ਹੈ।
ਦੀਦੀ ਜੀ, ਥਾਂ ਬਣੀ ਹੋਈ ਹੈ ਬੈਠਣ ਵਾਸਤੇ।
ਹਾਂਜੀ, ਇਹ ਬੈਠਣ ਵਾਸਤੇ ਥਾਂ ਬਣੀ ਹੋਈ ਆ।
ਇੱਧਰ ਵੀ ਮੈਂ ਬੈਠ।
ਇਹ ਸਾਡੀ ਢੋਲਕੀਆਂ, ਸਾਰੀ ਤਬਲੇ।
ਮੈਂ ਨਾ ਨਾ ਕਿਤੇ ਲੋਟ ਨਹੀਂ ਖਾ ਜਾ। ਖਤਰੋਂ ਕੇ ਖਿਲਾੜੀ ਆਏ ਨਹੀਂ ਲੋਟ ਆਉਂਦਾ।
ਧਿਆਨ ਨਾਲ, ਧਿਆਨ ਨਾਲ।
ਖਤਰੋਂ ਕੇ ਖਿਲਾੜੀ।
खतरों के खिलाड़ी हम हैं।
ਸਨਸੈਟ ਦੇਖਿਓ ਕਿੰਨਾ ਸੋਹਣਾ।
ਲੈ ਗਿਆ,
ਲੈ ਗਏ ਸੁੱਬੀਆਂ।
ਲੈ ਕੇ ਜਿੰਨੇ ਥੋੜੇ ਜਿਹੇ ਹਾਈ। ਉੱਪਰ ਮੌਸਮ ਸੋਹਣਾ ਹੈ।
ਉਧਰ ਸਨਸੈਟ ਦੇਖੋ ਕਿੰਨਾ ਸੋਹਣਾ।
ਠੀਕ ਹੈ।
ਉਸੇ
ਨੀਚੇ ਤਾਂ ਨਾ ਆਹ ਪੜਦਾ ਮਾਰਦੀ ਹੈ ਕੰਧਾਂ ਦੀ।
ਲੈ ਮੈਂ ਨਵੇਂ ਨਵੇਂ ਅੱਖਰ ਸੁਣਨ ਨੂੰ ਮਿਲ ਰਿਹਾ ਮੈਨੂੰ।
ਪੜਦਾ।
ਮੈਂ ਪੜਸੇ ਦਾ ਸੁਣਿਆ ਸੀ, ਪੜਦਾ ਪਹਿਲੀ ਵਾਰ ਸੁਣ ਰਹੀ ਹਾਂ।
ਮੰਮੀ, ਉਹਦੇ ਕੀ ਬੈਠਣ ਵਾਲੀ ਚੀਜ਼ ਬਣਾਈ ਆ ਨਾ।
ਓਏ, ਇਹਦੇ ਤੇ ਆਪਾਂ ਉਹ ਗਾਣੇ ਗਾਉਂਦੇ ਆ, ਕੱਲ ਮੈਨੂੰ ਇੱਕ ਕੁੜੀ ਮਿਲੀ ਜਿਹਦੀ ਗੱਲਾਂ ਦੇ ਵਿੱਚ ਟੋਏ, ਮੂੰਹ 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 ਮੂੰਹ।
ਮਸਾਂ ਉਹ ਕਰਿਆ ਸਫਾਈ ਮੈਂ ਤਾਂ, ਇੱਕ ਦਿਨ ਪਿਆ ਸੀ ਦਵਾਈ ਲੈਣ ਜਾਣਾ ਤੇ ਅਗਲੇ ਦਿਨ
ਸਾਰਾ ਥੱਲੇ ਇੰਨਾ ਇੰਨਾ ਉਹ ਸੀਮਿੰਟ ਬੱਠਲ ਭਰ ਜਾਂਦਾ ਗਾ।
ਸੀਮੈਂਟ। ਇੱਕ ਸਾਰੀਆਂ ਚੀਜ਼ਾਂ ਤੇ ਚੜ ਗਿਆ ਰੇਤਾ।
ਤੁਹਾਡੇ ਤਾਂ ਉਸ ਰੂਮ 'ਚ ਇਕੱਲਾ ਬੈੱਡ ਹੈ।
ਹਾਂ, ਬੈੱਡ ਤੇ ਅਲਮਾਰੀ ਹੋਊਗਾ, ਕਮਰਾ ਵੱਡਾ ਨਾ।
ਹਾਂ, ਹਾਂਜੀ, ਇੱਧਰ ਹੋ ਜਾ, ਲੱਕੜਾਂ ਤੇ ਨਾ ਹੋ ਕਰ। ਹਾਏ, ਉਧਰ ਦੇਖ, ਪਤਾ ਨਹੀਂ ਬਾਣ ਬੂਣ ਵਾਹੁੰਦੇ ਹਨਾ। ਇੱਧਰ ਤਾਂ ਸਾਫ਼ ਪਿਆ ਗਾ, ਉਧਰ ਦੇਖੀ ਕਿੰਨੀ ਮਿੱਟੀ ਹੈ।
ਤੇ ਆਹ ਵੇ ਲੱਕੜਾਂ ਮਚਾਉਣੇ ਤੁਸੀਂ ਲੈ ਜਾਂਦੇ ਹੁੰਦੇ, ਮਚਾਉਣੇ ਆ।
ਸਿਆਲਾਂ 'ਚ ਖੋਆ ਇਹਨਾਂ ਨਾਲ ਹੀ ਕੱਢਿਆ।
ਪਾਵਿਆਂ ਨੂੰ ਦੇਸ਼ ਕੀ ਕਹਿੰਦੇ ਆ?
ਚਲੋ ਚੱਲੀਏ ਨੀਚੇ, ਝਾੜੂ ਚੱਕ।
ਲੱਗਦੇ ਨੇ ਪੈਸੇ ਛੱਡ।
ਬਣਾਉਂਦੇ ਆ, ਛੱਡਦੇ ਨੀ ਦਿਨ ਫਿਰ ਆਈ ਹੁੰਦਾ ਨਹੀਂ, ਕਈ ਵਾਰੀ ਛੱਡ ਦਿੰਦੇ ਵਿੱਚ ਦੀ ਪੰਜ।
ਚਲੋ। ਮੈਂ ਸ਼ਰਟਾਂ ਧੋ ਕੇ ਸੁੱਕਣੀਆਂ ਪਾਤੀਆਂ ਸੀਗੀਆਂ, ਕੱਲ ਨੂੰ ਫੜਾ ਦਾਂਗੇ। ਪਸ਼ੂਆਂ ਨੂੰ ਪੱਠੇ ਵਗੈਰਾ ਪਾਤੇ ਸੀ, ਆਪਾਂ ਹੋ ਗਏ ਫ੍ਰੀ। ਹੁਣ ਬਹਿਨੇ ਆ ਕਿ ਦਸ ਮਿੰਟ ਮਸ਼ੀਨ ਤੇ। ਲਓ ਜੀ, ਰਾਤ ਦੇ ਨਾ ਨੌ ਵੱਜ ਗਏ ਤੇ ਇਹਨਾਂ ਦਾ ਅੱਜ ਫੁਹਾਰਿਆਂ ਦਾ ਜਿਹੜਾ ਪੰਗਾ ਅੜਿਆ ਪਿਆ ਗਾ। ਇਹ ਨਾ ਅੱਜ ਮੈਂ ਦਿਨੇ ਵੀ ਮੱਥਾ ਮਾਰਿਆ ਪਰ ਚੱਲੇ ਨਹੀਂ, ਪਤਾ ਨਹੀਂ ਕੋਈ ਜਿਲਬ ਵਗੈਰਾ ਕਹਿ ਦਿੰਦੇ ਜੰਮ ਗਈ। ਤੇ ਹੁਣ ਆਪਾਂ ਫਿਲਟਰ ਜਿਹਾ ਵੀ ਲਵਾ ਲਿਆ। ਤੇ ਅੱਜ ਗਰਮੀ ਬਹੁਤ ਸੀ, ਵਿਚਾਰੇ ਪਸ਼ੂਆਂ ਨੇ ਜਿਹੜਾ ਮਸਾਂ ਆਪਦਾ ਟਾਈਮ ਪਾਸ ਕੀਤਾ।
ਇਹਦਾ ਆਹ ਬੰਦ ਹੋਈ ਪਈ
ਹਾਂ, ਮੈਨੂੰ ਸਹੀ ਨਹੀਂ ਕਰਨੇ ਆਏ, ਉਹ ਅੰਦਰ ਵਾਲੇ ਤਾਂ ਚਾਰੇ ਚੱਲ ਪਏ। ਹੁਣੇ ਆਏ ਸੀਗੇ ਖੇਤੋਂ।
ਆ। ਚਾਨਣ ਕਰੀ ਮਾੜਾ ਜਿਹਾ।
ਇੱਕ ਮਿੰਟ। ਲਓ ਜੀ, ਫੁਹਾਰੇ ਚਲਾਉਣ ਦੇ ਵਿੱਚ ਆਪਾਂ ਹੋ ਗਏ ਸਫਲ। ਇਹਨਾਂ ਨੇ ਚਲਾਤੇ, ਹੁਣ ਆਪਾਂ ਤੋਂ ਨਹੀਂ ਹੋਇਆ ਇਹ ਕੰਮ ਚਲਾਉਣ ਵਾਲਾ। ਤੇ ਹੁਣ ਚੱਲਦੇ ਆਂ, ਖਾਂਦੇ ਆ ਰੋਟੀ ਪਾਣੀ।
ਲਓ ਜੀ, ਹੁਣ ਆਪਾਂ ਕਿਹਾ ਲੱਗਦੇ ਹੱਥ ਡਰਮ ਵੀ ਭਾਰੀ ਦਈਏ, ਤੜਕੇ ਫੇਰ ਖੜੇ ਖੜੇ ਪਸੀਨੋ ਪਸੀਨੇ ਹੋ ਗਏ। ਫੇਰ ਹੀ ਜਾਵਾਂਗੇ ਰੋਟੀ ਪਾਣੀ ਦੇ ਨੇੜੇ। ਛੱਡੀਏ ਮੋਟਰ ਗੇਟ ਵੱਲ ਦੇਣੇ, ਕਿੱਧਰ ਨੂੰ ਮੋੜੇ ਆ। ਭਾਰੀ ਦਿੰਨੇ ਆ, ਕੰਮ ਨਿਬੇੜਦੇ ਆ। ਇੱਕ ਮਿੰਟ ਆ, ਪਾਈਪ ਚੜਾਉਣ ਵਾਲੀ ਆ। ਲਓ ਜੀ, ਟਾਈਮ ਹੋ ਗਿਆ ਸਾਢੇ ਨੌ ਦਾ। ਸਾਨੂੰ ਹੁਣ ਰੋਟੀ ਨਸੀਬ ਹੋਈ ਹੈ। ਪਹਿਲਾਂ ਕੰਮ ਧੰਦੇ ਜਿਹੜੇ ਸੀਗੇ ਉਹ ਆਪਾਂ ਨਿਬੇੜ ਤੇ, ਤੇ ਅੱਜ ਬੱਚਿਆਂ ਦੀ ਪਸੰਦ ਦੀ ਦਾਲ ਬਣੀ ਸੀਗੀ ਤੇ ਇਹਨਾਂ ਨੇ ਸਾਰਿਆਂ ਤੋਂ ਪਹਿਲਾਂ ਫੱਟੇ ਚੱਕ ਤੇ ਖਾਣ ਵਾਲੇ। ਕੋਈ ਸਬਜ਼ੀ ਨਹੀਂ ਪਸੰਦ ਕਰਦੀਆਂ ਹੈ, ਓਨਲੀ ਦਾਲ ਹੀ ਪਸੰਦ ਕਰਦੀਆਂ। ਦਲੇ ਛੋਲਿਆਂ ਦੀ ਦਾਲ ਸੀ ਤੇ ਵਿੱਚ ਪਾਈ ਸੀ ਮੂੰਗੀ ਮਸਰੀ। ਅੱਜ ਆਪਾਂ ਤੋਂ ਨਾ ਕੁਝ ਜ਼ਿਆਦਾ ਬਲੌਗ ਨਹੀਂ ਬਣਿਆ, ਬਸ ਇੰਨੇ ਕੰਮਾਂ ਕਾਰਾਂ ਦੇ ਵਿੱਚ ਬਿਜੀ ਸੀਗੇ। ਬਣਾਇਆ ਤਾਂ ਜ਼ਰੂਰ ਹੈ ਬਟ ਜ਼ਿਆਦਾ ਨਹੀਂ ਬਣਿਆ ਹੈਗਾ ਗਾ।
ਲੱਸੀ ਪੀਣਾ।
ਤੇ ਚਲੋ ਭਾਈ, ਇਸੇ ਰੋਟੀ ਪਾਣੀ ਦੇ ਨਾਲ ਆਪਾਂ ਕਰਦੇ ਆਪਣੇ ਬਲੌਗ the and ਤੇ ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਇੱਕ ਆਪਣਾ ਛੋਟਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ
ਤੇ ਬੈਲ ਆਈਕਨ ਵੀ ਦੱਬਿਆ ਕਰੋ।
ਦੱਬਿਆ ਕਰੋ, ਬੈਲ ਆਈਕਨ ਵੀ ਜ਼ਰੂਰ ਦਬਾਇਆ ਕਰੋ ਕਿ ਸਾਡੀ ਹਰ ਇੱਕ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਹੈ ਤੁਹਾਡੇ ਤੱਕ ਪਹੁੰਚ ਸਕੇ।
ਮੈਂ ਤੁਹਾਨੂੰ ਇੱਕ ਗੱਲ ਕਹੀ ਸੀ।
ਹਾਂਜੀ।
ਰੋਡ ਨੂੰ ਇੰਗਲਿਸ਼ ਚ ਕੀ ਕਹਿੰਦੇ, ਪਰ ਹਜੇ ਤੱਕ ਕਮੈਂਟ ਨਹੀਂ ਆਇਆ।
ਇੰਗਲਿਸ਼ ਚ ਆਏ ਹਾਏ, ਚਲੋ ਠੀਕ ਹੈ ਜੀ, ਇਹ ਸਾਡੀ ਨਿੱਕੀ ਜੀ।
ਕੱਲ ਭੇਜ ਦਿਓ।
ਹਾਂ, ਕੱਲ ਕਮੈਂਟ ਭੇਜ ਦਿਓ। ਠੀਕ ਹੈ ਜੀ।